ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੀ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਅਮਲ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹ ਅਮਲ ਕਰ ਲਿਆ, ਤੁਹਾਡੇ ਸਿਰ ਤੇ ਜਿੰਨਾ ਵੀ ਕਰਜ਼ਾ ਹੈ ਉਹ ਉਤਰ ਜਾਵੇਗਾ। ਸੰਗਤ ਜੀ, ਜਿਹੜੇ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹਨਾਂ ਨਾਲ ਨਿਸਬਤ ਰੱਖਦੇ ਨੇ, ਜੇ ਉਹਨਾਂ ਦੇ ਸਿਰ ਤੇ ਕਿਸੇ ਤਰ੍ਹਾਂ ਦਾ ਕਰਜ਼ਾ ਹੈ ਉਹ ਇਸ ਅਮਲ ਨੂੰ ਜ਼ਰੂਰ ਕਰਨ। ਪਰ ਸੰਗਤ ਜੀ, ਇਸ ਅਮਲ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਹਾਂ, ਫੇਰ ਹੀ ਇਹ ਅਮਲ ਕੰਮ ਕਰੇਗਾ, ਨਹੀਂ ਤਾਂ ਤੁਹਾਨੂੰ ਇਸ ਦਾ ਕੋਈ ਵੀ ਫਾਇਦਾ ਨਹੀਂ ਮਿਲੇਗਾ। ਸੰਗਤ ਜੀ, ਜਿਨ੍ਹਾਂ ਨੇ ਇਸ ਅਮਲ ਨੂੰ ਸ਼ੁਰੂ ਕਰਨਾ ਹੈ ਉਹ ਇਸ ਗੱਲ ਨੂੰ ਬੜੇ ਧਿਆਨ ਨਾਲ ਸੁਣ ਲੈਣ। ਤਾਂ ਸੰਗਤ ਜੀ, ਇਹ ਅਮਲ ਘਰ ਦੀਆਂ ਔਰਤਾਂ ਹੀ ਕਰ ਸਕਦੀਆਂ ਨੇ, ਪਰ ਇਹ ਅਮਲ ਕਰਨ ਤੋਂ ਪਹਿਲਾਂ ਤੁਹਾਨੂੰ ਅੱਲਾਹ ਤਾਲਾ ਤੇ ਪੀਰਾਂ ਫਕੀਰਾਂ ਤੇ ਪੂਰਾ ਵਿਸ਼ਵਾਸ ਹੋਣਾ ਚਾਹੀਦਾ। ਸੰਗਤ ਜੀ, ਫੇਰ ਹੀ ਇਹ ਅਮਲ ਕੰਮ ਕਰੇਗਾ। ਸੰਗਤ ਜੀ, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਅੱਲਾਹ ਤਾਲਾ ਦੇ ਇਹ ਦੋ ਨਾਮ ਪੜ੍ਹਨਗੀਆਂ ਤੇ ਕੋਈ ਵੀ ਦੁਆ ਮੰਗਣਗੀਆਂ, ਜੇ ਉਹਨਾਂ ਦੇ ਪਤੀ ਦੇ ਸਿਰ ਦੇ ਉੱਤੇ ਜਿੰਨਾ ਵੀ ਕਰਜ਼ਾ ਹੈ ਜਾਂ ਉਹਨਾਂ ਨੂੰ ਕੋਈ ਕੰਮਕਾਰ ਦਾ ਮਸਲਾ ਹੈ ਜਾਂ ਉਹਨਾਂ ਨੂੰ ਰੋਟੀ ਦਾ ਮਸਲਾ ਹੈ, ਤਾਂ ਇਨਸ਼ਾ ਅੱਲਾ ਤੁਹਾਡਾ ਉਹ ਮਸਲਾ ਹੱਲ ਹੋ ਜਾਵੇਗਾ। ਸੰਗਤ ਜੀ, ਇਹ ਅਮਲ ਘਰ ਦੀਆਂ ਔਰਤਾਂ ਹੀ ਕਰ ਸਕਦੀਆਂ ਨੇ, ਜਿਵੇਂ ਕਿ ਤੁਹਾਡੀ ਪਤਨੀ ਜਾਂ ਮਾਂ ਕਰ ਸਕਦੀ ਹੈ ਇਸ ਅਮਲ ਨੂੰ। ਸੰਗਤ ਜੀ, ਅੱਲਾਹ ਤਾਲਾ ਦੇ ਦੋ ਨਾਮ ਅਸੀਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਸੀਂ ਇਸ ਨੂੰ ਨੋਟ ਕਰ ਲਵੋ। ਇਸ ਅਮਲ ਨੂੰ ਤੁਸੀਂ ਲਗਾਤਾਰ ਗਿਆਰਾਂ ਦਿਨ ਕਰਨਾ ਹੈ ਰਾਤ ਨੂੰ ਸੌਣ ਤੋਂ ਪਹਿਲਾਂ। ਸੰਗਤ ਜੀ, ਅਮਲ ਹੈ ਯਾ ਰਜ਼ਾਕੋ ਯਾ ਮਲਿਕੂ। ਇੱਕ ਵਾਰੀ ਫਿਰ ਤੋਂ ਬੋਲਦੇ ਹਾਂ, ਯਾ ਰਜ਼ਾਕੋ ਯਾ ਮਲਿਕੂ। ਸੰਗਤ ਜੀ, ਇਸ ਅਮਲ ਨੂੰ ਤੁਸੀਂ ਪੂਰੇ ਯਕੀਨ ਤੇ ਵਿਸ਼ਵਾਸ ਨਾਲ ਕਰਨਾ ਹੈ, ਫੇਰ ਹੀ ਤੁਹਾਨੂੰ ਇਸ ਦਾ ਫਾਇਦਾ ਮਿਲੇਗਾ। ਤਾਂ ਸੰਗਤ ਜੀ, ਇੱਕ ਗੱਲ ਹੋਰ ਜੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਿਆਰ੍ਹਵੀਂ ਸ਼ਰੀਫ ਦੇ ਦਿਨ ਚੱਲਦੇ ਪਏ ਨੇ, ਇਸ ਲਈ ਵੱਧ ਤੋਂ ਵੱਧ ਇਬਾਦਤ ਬੰਦਗੀ ਕਰੋ, ਵੱਧ ਤੋਂ ਵੱਧ ਦਰੂਦ ਪਾਕ, ਪੰਜਤਨ ਪਾਕ ਅਤੇ ਗਿਆਰ੍ਹਵੀਂ ਵਾਲੀ ਸਰਕਾਰ ਜੀ ਨੂੰ ਭੇਜੋ। ਸੰਗਤ ਜੀ, ਇਸ ਵਾਰ ਜਿਹੜੀ ਗਿਆਰ੍ਹਵੀਂ ਸ਼ਰੀਫ ਹੈ ਉਹ ਬਾਈ ਤਰੀਕ ਦਿਨ ਸੋਮਵਾਰ ਨੂੰ ਆਈ ਜੇ।
ਤੇ ਸੋਮਵਾਰ ਅਸੀਂ ਸ਼ਾਮ ਨੂੰ ਸਾਰਿਆਂ ਨੇ ਰਲ ਮਿਲ ਕੇ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਣਾ ਜੇ। ਨੇਕ ਤੇ ਜਾਇਜ਼ ਦੁਆਵਾਂ ਇੱਕ ਦੂਜੇ ਲਈ ਕਰਨੀਆਂ ਜੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।